ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਮੇਰੇ ਆਪਣੇ ਪਿੰਡ ਜੀਤਾ ਸਿੰਘ ਵਾਲਾ ਉਰਫ ਚੌਧਰੀ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਸਿਹਤ ਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਥੋੜੀ ਗਿਣਤੀ 'ਚ ਬਾਈ ਦੇ ਪਸ਼ੂ ਰੱਖੇ ਹੋਏ ਨੇ। ਇਹਨਾਂ 'ਚੋਂ ਇੱਕ ਐਨੀਮਲ ਬਾਈ ਦਾ ਸੇਲ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਨੇ ਆ, ਕੀ ਦੁੱਧ ਬਾਦ ਆ ਤੇ ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਭੋਲਾ ਜੀ।
ਪਿੰਡ ਜੀ?
ਪਿੰਡ ਜੀਤਾ ਸਿੰਘ ਵਾਲਾ, ਚੌਧਰੀ ਵਾਲੇ ਵੀ ਕਹਿੰਦੇ ਜੀ।
ਠੀਕ ਹੈ ਜੀ। ਜ਼ਿਲ੍ਹਾ?
ਜ਼ਿਲ੍ਹਾ ਮੋਗਾ ਜੀ।
ਤਹਿਸੀਲ ਜੀ?
ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
9463550729 ਜੀ।
ਠੀਕ ਆ ਜੀ। ਇੱਕ ਐਨੀਮਲ ਸੇਲ ਆ। ਇਹ ਮੱਝ ਦੀ ਕੀ ਡਿਟੇਲ ਆ ਜੀ? ਕਿੰਨਵੇਂ ਸੂਏ ਸੂਈ ਵੀ ਜੀ ਮੱਝ ਇਹ?
ਇਹ ਜੀ ਮੱਝ ਤੀਜੇ ਸੂਏ ਸੂਈ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਅੱਜ ਤੜਕੋ 4 ਵਜੇ ਸੂਈ ਹੈ ਜੀ।
ਠੀਕ ਆ। ਜੇਰ ਵਗੈਰਾ ਪ੍ਰੋਪਰ ਪੈ ਗਈ ਸੀ?
ਸਾਰਾ ਕੋਈ ਓਕੇ ਹੈ ਜੀ।
ਠੀਕ ਆ ਜੀ। ਬਾਈ ਦੱਸਦਾ ਕਿ ਤੀਜੇ ਸੂਏ ਸੂਈ ਹੋਈ ਆ, ਤੜਕੇ 4 ਵਜੇ ਸੂਈ ਆ, ਜੇਰ ਵਗੈਰਾ ਪ੍ਰੋਪਰ ਓਕੇ ਪੈ ਗਈ ਆ। ਬੱਚਾ ਕੀ ਦਿੱਤਾ ਜੀ?
ਬੱਚਾ ਕੱਟਾ ਜੀ।
ਮਗਰ ਕੱਟਾ ਜੀ। ਤੋਰ ਕੇ ਦਿਖਾ ਦਿਓ ਜੀ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ, ਕੱਟੇ ਦੀ ਵੀ ਸੋਹਣੀ ਆ ਜੀ, ਮੱਥੇ 'ਚ ਬੱਲ ਆ। ਬਾਕੀ ਇੱਧਰ ਨੂੰ ਲਿਆਓ ਜੀ। ਢਾਂਚਾ ਬਹੁਤ ਹੈਵੀ ਆ ਜੀ ਮੱਝ ਦਾ। ਤੀਜੇ ਸੂਏ ਸੂਏ ਬਾਈ ਦੱਸਦਾ ਏ। ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਆ ਜੀ?
ਦੁੱਧ ਦਾ ਰਿਕਾਰਡ ਜੀ 16 ਲੀਟਰ ਦਿੱਤਾ ਜੀ ਪਿਛਲੇ ਸੂਏ।
ਠੀਕ ਆ। ਬਾਈ ਕਹਿੰਦਾ ਆਪਾਂ ਘਰੇ 16 ਕਿਲੋ ਦੁੱਧ ਚੋਇਆ ਤੇ ਐਤਕੀ ਯਾਰ ਵੀ ਬਾਈ 16 ਪਲੱਸ ਦੀ ਉਮੀਦ ਕਰਦੇ ਆ। ਹਵਾਨਾ ਬਹੁਤ ਸ਼ਾਨਦਾਰ ਆ, ਦੇਖ ਸਕਦੇ ਤੁਸੀਂ। ਲਿਓ ਜੀ ਵਾਪਸ। ਬਹੁਤ ਵੱਡਾ ਹਵਾਨਾ, 16 ਪਲੱਸ ਦੀ ਬਾਈ ਉਮੀਦ ਕਰਦੇ। ਬਾਕੀ ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂਗਾ ਵੱਧ ਵੀ ਦੇ ਸਕਦੀ ਹੈ। ਪਿੱਠ ਪੂੜਾ ਬਹੁਤ ਚੌੜਾ, ਹੈਵੀ weight ਤੇ ਵੱਡੇ ਢਾਂਚੇ ਦੀ ਮੱਝ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ। ਥੋੜਾ ਘਣਾ ਬੋਲਾ ਕੱਢਿਆ ਜੀ?
ਅੱਜ ਕੱਢਿਆ ਜੀ।
ਠੀਕ ਆ। ਬੱਚੇ ਨੂੰ ਚੰਗਾ ਕੇ ਬਾਈ ਕਹਿੰਦਾ ਥੋੜਾ ਜਿਹਾ ਬੋਲਾ ਕੱਢਿਆ ਹੋਇਆ ਏ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸ਼ਾਨਦਾਰ ਹਵਾਨਾ ਫਿਟਿੰਗ ਵਾਲਾ ਦੇਖ ਸਕਦੇ ਹੋ ਤੁਸੀਂ। ਬੈਕ ਸਾਈਡ ਤੋਂ ਦਿਖਾ ਦਿੰਨੇ ਆ ਜੀ। 16 ਕਿਲੋ ਦੁੱਧ ਦਿੱਤਾ ਜੀ ਮੱਝ ਨੇ ਪਿਛਲੇ ਸੂਏ ਤੇ, 16 ਪਲੱਸ ਦੀ ਬਾਈ ਉਮੀਦ ਕਰਦੇ ਆ। ਬਰੀਕ ਚਮੜੀ, ਲੰਮੀ ਪੂਛ ਦੇਖ ਸਕਦੇ ਹੋ, ਚੌੜਾ ਪਿੱਠ ਪੂੜਾ, ਫੇਸ ਕੁਆਲਿਟੀ ਸੋਹਣੀ ਆ, ਢਾਂਚਾ ਵੱਡਾ ਹੀ ਆ। ਕੀ ਮੁੱਲ ਕਰਦੇ ਆ ਜੀ?
ਇਹਦਾ ਜੀ ਲੱਖ ਰੁਪਈਆ।
ਮਾਨਤਾਨ ਹੋ ਜਾਊਗਾ ਜੀ?
ਹਾਂ, ਕਰਦੇ ਹਾਂ ਮਾਨ ਤਾਨ ਥੋੜਾ ਜੀ।
ਠੀਕ ਆ ਜੀ। 1 ਲੱਖ ਰੁਪਿਆ ਬਾਈ ਡਿਮਾਂਡ ਕਰਦੇ। ਬਾਕੀ ਜਿਹੜਾ ਵੀ ਵੀਰ ਆਊਗਾ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਸੀਲ ਸਾਊ ਪੂਰੀ ਹੈ ਜੀ?
ਹਾਂਜੀ, ਕੋਈ ਭਲਾ ਜਵਾਕ ਚੋਈ ਜਾਵੇ।
ਠੀਕ ਆ। ਬਾਈ ਕਹਿੰਦਾ ਸੀਲ ਸਾਊ ਪੂਰੀ ਆ, ਚਾਹੇ ਜਵਾਕ ਚੋਈ ਜਾਣ। ਕਨੈਕਟ ਬਾਈ ਨਾਲ ਕਰ ਸਕਦੇ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਜੀ। ਧੰਨਵਾਦ ਜੀ।